ਆਪਣੇ ਪਿੰਡਾਂ ਕੰਨੀ ਵੀ ਇਹੀ ਜ਼ਿਆਦਾ ਚੱਲਦੀ ਹੈ ਕਿ?
ਆਪਣੇ ਚੱਲਦੀ ਹੈ, ਇਹ ਵੀ ਚੱਲਦੀ ਹੈ, ਦੂਜੀ ਵੀ ਚੱਲਦੀ ਹੈ,
ਹਾਂ
ਹੂੰ।
ਪਰ ਇਹ ਵੀ ਹੈ ਜਿਹੜਾ ਐਤਕੀ ਜ਼ਿਆਦਾ ਫੈਲਿਆ ਹੋਇਆ ਇੱਧਰ।
ਜੀ।
ਯਾਨੀ ਕਿ ਇਹਦੀ ਬਜਾਂਦ ਜ਼ਿਆਦੇ ਹੈ।
ਹਾਂ, ਇਹਦੀ ਬਾਜ਼ਾਰ ਜ਼ਿਆਦਾ ਹੋਈ ਹੈ।
ਹਾਂਜੀ।
ਅੱਛਾ।
ਤੇ ਇਹਦਾ ਝਾੜ ਕਿੰਨਾ ਦਿੰਦੀ ਹੈ ਇਹ?
ਝਾੜ ਦੀ ਗੱਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਜੀ ਰਾਜਸਥਾਨ ਦੇ ਵਿੱਚ ਹਨੂਮਾਨਗੜ੍ਹ ਜ਼ਿਲ੍ਹੇ ਦੇ ਪੀਲੀਆਂ ਵੰਗਾ ਸ਼ਹਿਰ ਦੇ ਵਿੱਚ, ਤੇ ਇੱਥੇ ਕੀ ਹੈ, ਆਪਣੇ ਵੀਰਾਂ ਨੇ ਇੱਕ ਬਹੁਤ ਸੋਹਣਾ ਕੰਮ ਚਲਾਇਆ ਹੋਇਆ ਜੀ, ਜਿਹੜਾ ਕਿ ਇਹਨਾਂ ਨੇ ਗੁੱਛੇਦਾਰ ਸਰੋਂ ਦਾ ਬੀਜ ਲੈ ਕੇ ਆਪ ਪੈਦਾਵਾਰ ਕਰਕੇ ਤੇ ਉਹਨਾਂ ਦਾ ਬੀਜ ਤਿਆਰ ਕੀਤਾ ਹੈਗਾ। ਤੇ ਉਹ ਬੀਜ ਆਪਣੇ ਕਿਹੜਾ ਹੈਗਾ ਜੀ, ਕਿਹੜੀ ਕੰਪਨੀ ਆ, ਆਪਾਂ ਸਾਰੀ ਤੁਹਾਡੇ ਨਾਲ ਗੱਲਬਾਤ ਕਰਾਉਨੇ ਆ। ਆਪਾਂ ਇਹਨਾਂ ਨੂੰ ਪੁੱਛਦੇ ਆ ਵੀ ਉਹ ਕੀ ਚੀਜ਼ ਹੈ ਜੀ, ਕਿਹੜੀ ਕੰਪਨੀ ਦਾ ਹੈਗਾ ਤੁਹਾਡੇ ਕੋਲੇ ਬੀਜ, ਕਿੱਥੇ ਕਿੱਥੇ ਤੁਹਾਡੀ ਇਹ ਬੀਜ ਜਾਂਦਾ ਹੈ, ਕੌਣ ਕੌਣ ਮਤਲਬ ਕਿ ਇਹਨਾਂ ਦੇ ਨਾਲ ਜੁੜਿਆ ਹੋਇਆ, ਆਪਾਂ ਸਾਰੀ ਗੱਲਬਾਤ ਕਰਾਉਨੇ ਆ। ਹਾਂਜੀ, ਇਹ ਕਿਹੜੀ ਕੰਪਨੀ ਹੈ ਜੀ, ਕਿਹੜਾ ਬੀਜ ਹੈ ਜੀ ਤੁਹਾਡਾ?
ਇਹ ਜੀ ਚਤੁਰਭੁਜ ਐਗਰੋ ਕੰਪਨੀ ਹੈ ਜੀ ਆਪਣੇ।
ਅੱਛਾ,
ਹਾਂ, ਪੀਲੀ ਵੰਗਾ ਦੀ ਕੰਪਨੀ ਆਪਣੀ।
ਹਾਂਜੀ, ਰਜਿਸਟਰ ਹੈ ਜੀ ਗਵਰਨਮੈਂਟ ਤੋਂ ਇਹ?
ਅਤੇ ਅਸੀਂ ਹਾਂ ਗੌਰਮੈਂਟ ਤੋਂ ਰਜਿਸਟਰਡ ਕੰਪਨੀ ਹੈ ਜੀ। ਆਪਣੇ ਕੋਲ ਇਹ ਬੀਜ ਉਪਲਬਧ ਹੁੰਦਾ ਹੈ ਅਤੇ ਜਿਹੜੀ ਵਰਾਇਟੀ ਹੈ ਇਹਦਾ ਨਾਮ ਹੈ ਘੂਮਰ ਸੀ ਏ ਜ਼ੀਰੋ ਜ਼ੀਰੋ ਉਨੱਤੀ ਦੇ ਨਾਂ ਤੋਂ ਜੀ।
ਓਕੇ ਜੀ। ਘੁੰਮਰ ਸੀ ਇਹ ਜ਼ੀਰੋ ਜ਼ੀਰੋ ਉਨੱਤੀ।
ਹਾਂ ਹਾਂਜੀ, ਜਿਹੜੀ ਇਹ ਆਮ ਸਰ੍ਹੋਂ ਹੈ ਉਹਦੇ ਨਾਲੋਂ ਅਲੱਗ ਹੈ ਜੀ ਥੋੜ੍ਹੀ ਜਿਹੀ। ਜਿਵੇਂ ਆਮ ਸਰ੍ਹੋਂ ਤਾਂ ਸਿੰਗਲ ਤਾੜੀ ਦੇ ਵਿੱਚ ਲੱਗਦੀ ਹੈ, ਜਿਵੇਂ ਸਿੱਧਾ ਬੂਟਾ ਲੱਗਦਾ ਹੈ।
ਠੀਕ ਹੈ,
ਇਹ ਜਿਹੜੀ ਸਰ੍ਹੋਂ ਹੈ ਇਹਦੇ ਗੁੱਛੇ ਦੇ ਵਿੱਚ ਲੱਗਦੀ ਜੀ ਸਰ੍ਹੋਂ।
ਠੀਕ ਹੈ ਜੀ। ਹੂੰ।
ਜਿਵੇਂ ਗੁਆਰਾ ਲੱਗਦਾ ਹੁੰਦਾ ਨਾ ਆਪਣਾ, ਗੁਆਰੀ ਜਿਵੇਂ ਗੁੱਛੇ ਦੇ ਰੂਪ ਦੇ ਵਿੱਚ ਲੱਗਦੀ, ਉਸ ਤਰੀਕੇ ਨਾਲ ਆਪਣੀ ਸਰ੍ਹੋਂ ਲੱਗਦੀ ਹੈ ਜੀ।
ਆਪਣੇ ਪਿੰਡਾਂ ਕੰਨੀ ਵੀ ਇਹੀ ਜ਼ਿਆਦਾ ਚੱਲਦੀ ਹੈ ਕਿ?
ਆਪਣੇ ਚੱਲਦੀ ਹੈ, ਇਹ ਵੀ ਚੱਲਦੀ ਹੈ, ਦੂਜੀ ਵੀ ਚੱਲਦੀ ਹੈ,
ਹਾਂ
ਹੂੰ।
ਪਰ ਇਹ ਵੀ ਹੈ ਜਿਹੜਾ ਐਤਕੀ ਜ਼ਿਆਦਾ ਫੈਲਿਆ ਹੋਇਆ ਇੱਧਰ।
ਜੀ।
ਯਾਨੀ ਕਿ ਇਹਦੀ ਬਜਾਂਦ ਜ਼ਿਆਦੇ ਹੈ।
ਹਾਂ, ਇਹਦੀ ਬਾਜ਼ਾਰ ਜ਼ਿਆਦਾ ਹੋਈ ਹੈ।
ਹਾਂਜੀ।
ਅੱਛਾ।
ਤੇ ਇਹਦਾ ਝਾੜ ਕਿੰਨਾ ਦਿੰਦੀ ਹੈ ਇਹ?
ਝਾੜ ਦੀ ਗੱਲ ਕਰੀਏ ਜੀ, ਅਸੀਂ ਪਿਛਲੇ ਗੇੜੇ ਵੀ ਫਾਰਮਾਂ ਦਿੱਤਾ ਸੀ ਤਾਂ ਸੱਤ ਤੋਂ ਲੈ ਕੇ ਅੱਠ ਕੁਇੰਟਲ ਦੇ ਵਿੱਚ ਤਾਂ ਵਧੀਆ ਝਾੜ ਦਿੰਦੀ ਹੈ ਜੀ ਇਹ। ਦੂਜੀ ਜਿਹੜੀ ਇਹਦੀ ਖਾਸ ਗੱਲ ਦੀ ਗੱਲ ਕਰਾਂ ਤਾਂ ਇਹ ਜਿਹੜੀ ਵਰਾਇਟੀ ਹੈ, ਇੱਕ ਤਾਂ ਇਹਦੀ ਜਿਹੜੀ ਫਲੀ ਦੀ ਪਰਤ ਮੋਟੀ ਹੈ, ਇਹ ਤਾਂ ਝੜਦੀ ਨਹੀਂ ਜੀ ਬਿਲਕੁਲ।
ਹਾਂਜੀ ਹਾਂਜੀ
ਜਿਵੇਂ ਆਮ ਖਾਸ ਸਰ੍ਹੋਂ ਜਿਹੜੀ ਲੱਗਦੀ ਹੈ ਮਾਰਕੀਟ ਦੇ ਵਿੱਚ, ਆਪਾਂ ਫੀਲਡ 'ਚ ਦੇਖਦੇ ਹਾਂ, ਉਹ ਝੜਦੀ ਬਹੁਤ ਹੈ ਅਤੇ ਉਤਪਾਦਨ ਵੀ ਘੱਟਦਾ ਉਹਦੇ ਨਾਲ ਅਤੇ ਉਹਦੇ ਨਾਲ ਮਿਕਸਿੰਗ ਦੀ ਸ਼ਿਕਾਇਤ ਆਉਂਦੀ ਹੈ।
ਹਾਂਜੀ ਹਾਂਜੀ।
ਇਸ ਤਰੀਕੇ ਨਾਲ ਆਪਣੀ ਜਿਹੜੀ ਸਰ੍ਹੋਂ ਝੜਦੀ ਨਹੀਂ ਜੀ ਬਿਲਕੁਲ ਵੀ। ਅਤੇ ਹਾਂ, ਖੇਤ ਦੇ ਵਿੱਚ।
ਠੀਕ।
ਇਹ ਭਾਈ ਸਾਹਿਬ ਤੁਸੀਂ ਕਿਸਾਨਾਂ ਨੂੰ ਦਿੰਦੇ ਹੋ ਜਾਂ ਤੁਸੀਂ ਮਤਲਬ ਹੋਲਸੇਲ ਤੇ ਵੀ ਕਰ ਦਿੰਦੇ ਹੋ?
ਇਹ ਪ੍ਰੋਡਕਟ ਭੈਣ ਜੀ ਅਸੀਂ ਕਿਸਾਨਾਂ ਵੀ ਉਪਲਬਧ ਕਰਾਈ ਜਾਂਦੇ ਹਾਂ। ਪਿਛਲੇ ਇੱਕ ਸਾਲ ਤੋਂ ਅਸੀਂ ਵਾਹਵਾ ਉਗਾ ਕੇ ਰੱਖਿਆ, ਐਤਕੀ ਵਾਰ ਵਾਹਵਾ ਡਿਮਾਂਡ ਸੀ ਸਾਡੇ ਕੋਲੇ, ਤਾਂ ਸਾਡੇ ਕਿਸਾਨ ਵੀਰਾਂ ਨੂੰ ਅਸੀਂ ਹੋਲਸੇਲ ਰੇਟ ਦੇ ਵਿੱਚ ਵੀ ਉਪਲਬਧ ਕਰਾਵਾਂਗੇ।
ਹਾਂਜੀ ਹਾਂਜੀ
ਕੋਈ ਬੰਦਾ ਲੈਣਾ ਚਾਹੁੰਦਾ ਤਾਂ ਆਪਾਂ ਨੂੰ ਸੰਪਰਕ ਕਰ ਸਕਦਾ ਹੈ ਜੀ।
ਜੀ। ਵੀ ਉਹ ਤਾਂ ਆਪਣਾ ਨੰਬਰ ਦਿੱਤਾ ਹੋਇਆ ਹੁੰਦਾ ਹਨਾ, ਵੀਡੀਓ ਦੇ ਉੱਪਰ ਨੰਬਰ ਚੱਲਦਾ।
ਬਿਲਕੁਲ, ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ ਜੀ,
ਜੇ ਮੰਨ ਲਓ ਕੋਈ ਡੀਲਰ ਬਣਨਾ ਚਾਹੁੰਦਾ ਤਾਂ ਡੀਲਰ ਵੀ ਬਣਾ, ਡੀਲਰਸ਼ਿਪ ਵੀ ਬਣਾਉਂਦਾ।
ਬਿਲਕੁਲ ਬਿਲਕੁਲ ਡੀਲਰ ਬਣਾਈ ਜਾਂਦੇ ਹਾਂ, ਡੀਲਰਸ਼ਿਪ ਦੇਈ ਜਾਂਦੇ ਬਾਈ ਜੀ ਅਸੀਂ। ਕੋਈ ਲੈਣਾ ਚਾਹੁੰਦਾ ਤਾਂ ਸੰਪਰਕ ਕਰ ਸਕਦਾ ਹੈ ਜੀ।
ਠੀਕ। ਤੇ ਇਹਦੀ ਪੈਕਿੰਗ ਕਿੰਨੇ ਦੀ ਹੈ ਜੀ ਇਹ?
ਇਹਦੀ ਪੈਕਿੰਗ ਇੱਕ ਕਿਲੋ ਦੀ ਹੈਗੀ ਜੀ। ਸਰੋਂ ਬਹੁਤ ਵਧੀਆ ਹੈਗੀ ਜੀ, ਇਹ ਪਾਲਾ ਨਹੀਂ ਮਾਰਦਾ ਦਵਾਈਆਂ ਨੂੰ ਜੀ।
ਇੱਕ ਕਿਲੋ।
ਤੁਸੀਂ ਤਾਂ ਵਾਹਵਾ ਇਕੱਠਾ ਢੇਰ
ਠੀਕ ਹੈ।
ਬਿਲਕੁਲ
ਲਾ ਰੱਖਿਆ ਹੈਗਾ।
ਜੀ ਜੀ।
ਬਿਲਕੁਲ, ਇਹ ਅਸੀਂ ਇਹ ਆਪਣੇ ਖੇਤ 'ਚ ਲਾਇਆ ਭੈਣ ਜੀ, ਕੁਝ ਜ਼ਿਮੀਂਦਾਰਾਂ ਨੂੰ ਪਿਛਲੀ ਵਾਰ ਦਿੱਤਾ ਸੀ, ਉਹਨਾਂ ਦੇ ਕੋਲ ਲੈ ਕੇ ਐਤਕੀ ਵਾਰ ਅਸੀਂ ਬੀਜ ਤਿਆਰ ਕੀਤਾ ਹੈ ਤਾਂ ਕਿ ਵੱਧ ਤੋਂ ਵੱਧ ਜ਼ਿਮੀਂਦਾਰਾਂ ਨੂੰ ਮਿਲੇ ਤੇ ਵੱਧ ਤੋਂ ਵੱਧ ਇਸ ਵੈਰਾਈਟੀ ਦਾ ਫਾਇਦਾ ਲੈ ਸਕੇ ਜੀ।
ਅੱਛਾ ਜੀ,
ਇਹ ਕਿੰਨਾ ਕਿੰਨੇ ਜਗ੍ਹਾ ਦਾ ਬੀਜ ਹੈ ਜਿਹੜਾ ਇੱਕ ਕਿਲੋ ਹੈ?
ਠੀਕ ਹੈ, ਠੀਕ ਹੈ।
ਇਹ ਵੀ ਇੱਕ ਏਕੜ 'ਚ ਲੱਗਦਾ ਬਾਈ ਜੀ। ਹਾਂ, ਪੰਜਾਬ 'ਚ ਜਿਹਨੂੰ ਆਪਾਂ ਕਿੱਲਾ ਆਖਦੇ ਹਾਂ, ਰਾਜਸਥਾਨ 'ਚ ਬਿੱਗੇ ਦੇ ਵਿੱਚ ਡੇਢ ਕਿੱਲਾ।
ਇੱਕ ਏਕੜ ਦਾ ਇੱਕ ਕਿਲੋ। ਹੂੰ।
ਰਾਜਸਥਾਨ 'ਚ ਤਾਂ ਆਪਣੇ ਪੰਜ ਕਨਾਲਾਂ ਦਾ ਕਿੱਲਾ ਹੈ ਤੇ ਪੰਜਾਬ ਦੇ ਵਿੱਚ ਅੱਠ ਕਨਾਲਾਂ ਦਾ, ਤੇ ਫਿਰ ਉਹਨਾਂ ਨੂੰ ਕਿੰਨਾ ਬੀਜ ਪਾਉਣਾ ਪੈਂਦਾ ਹੈ?
ਬਿਲਕੁਲ ਜੀ, ਅੱਠ ਕਨਾਲਾਂ ਦਾ ਜੀ। ਇੱਥੇ
ਇੱਕ ਕਿਲੋ।
ਇੱਕ ਕਿਲੋ ਵੀ ਪੰਜਾਬ 'ਚ ਪਊਗਾ, ਆਪਣੇ ਪਊਗਾ ਡੇਢ ਕਿੱਲੇ 'ਚ ਭੈਣ ਜੀ।
ਅੱਛਾ, ਆਪਣੇ ਇੱਕ ਕਿਲੋ ਡੇਢ ਕਿੱਲੇ 'ਚ ਪੈਂਦਾ ਰਾਜਸਥਾਨ ਦੇ ਵਿੱਚ ਤੇ ਪੰਜਾਬ ਦੇ ਵਿੱਚ ਇੱਕ ਕਿਲੋ ਇੱਕ ਕਿੱਲੇ ਦੇ ਵਿੱਚ ਪੈਂਦਾ।
ਹਾਂਜੀ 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 ਇੱਕ ਇੱਕ ਕਿੱਲੇ 'ਚ। ਹਾਂਜੀ ਹਾਂਜੀ।
ਅੱਛਾ ਜੀ, ਠੀਕ ਹੈ। ਤੇ ਉਹ ਤੁਸੀਂ ਫੋਨ ਚੱਕ ਤਾਂ ਲੈਂਦੇ ਹੋ ਨਾ, ਅਗਲਾ ਫੋਨ ਕਰੇ ਵੀ ਤੁਸੀਂ ਚੱਕੋ ਨਾ?
ਬਿਲਕੁਲ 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 ਬਿਲਕੁਲ। ਨਹੀਂ ਨਹੀਂ, ਇਹ ਜੀ ਕੋਈ ਗੱਲ ਨਹੀਂ ਭੈਣ ਜੀ, ਅਸੀਂ ਲੋਕਾਂ ਦੀ ਸੇਵਾ ਵਾਸਤੇ ਹੀ ਹੈਗੇ ਜੀ। ਤੇ ਉਹ ਚਲਾ ਕੇ ਫੋਨ ਕਰਦਾ ਸੀ, ਫੋਨ ਨਹੀਂ ਚੱਕਿਆ, ਇਹ ਜੀ ਗੱਲ ਹੈ ਨਹੀਂ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਬਾਕੀ ਤੁਹਾਨੂੰ ਸਾਰਾ ਕੁਝ ਇਹਨਾਂ ਨੇ ਵੀਰਾਂ ਨੇ ਦੱਸਤਾ ਜੀ। ਆਪਾਂ ਨੰਬਰ ਪਾਵਾਂਗੇ ਆਪਣੀ ਵੀਡੀਓ ਦੇ ਵਿੱਚ, ਅਗਰ ਤੁਸੀਂ ਹੋਰ ਵੀ ਕੋਈ ਜਾਣਕਾਰੀ ਲੈਣੀ ਹੈ ਤੁਸੀਂ ਸਿੱਧਾ ਇਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਸਕਰੀਨ ਦੇ ਉੱਪਰ ਇਹਨਾਂ ਦਾ ਨੰਬਰ ਚੱਲ ਰਿਹਾ, ਉੱਪਰ ਨਾਮ ਵੀ ਚੱਲ ਰਿਹਾ ਜੀ ਤੇ ਨੰਬਰ ਵੀ ਚੱਲ ਰਿਹਾ, ਉਹ ਸਾਰਾ ਕੁਝ ਤੁਹਾਨੂੰ ਦੱਸਣਗੇ। ਬਾਕੀ ਜੋ ਵੀ ਜੇ ਉਹ ਵੇਰਵਾ ਪੁੱਛਣਾ ਤੁਸੀਂ, ਇਹਨਾਂ ਦੀ ਬਜਾਨ ਦਾ ਪੁੱਛਣਾ ਜਾਂ ਇਹਨਾਂ ਦੇ ਲਾਉਣ ਦਾ ਟਾਈਮ ਪੁੱਛਣਾ ਤੁਸੀਂ, ਜਾਂ ਤੁਸੀਂ ਘਰੇ ਬੈਠਿਆਂ ਨੇ ਮੰਗਵਾਉਣੀ ਹੈ ਜਾਂ ਤੁਸੀਂ ਆਨਲਾਈਨ ਮੰਗਵਾਉਣੀ ਹੈ ਤਾਂ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ ਜੀ। ਜੇ ਤੁਸੀਂ ਘਰੇ ਬੈਠਿਆਂ ਨੇ ਮੰਗਵਾਉਣੀ ਹੈ ਤਾਂ ਤੁਸੀਂ ਘਰੇ ਬੈਠੇ ਵੀ ਮੰਗਵਾ ਸਕਦੇ ਹੋ, ਸੁਵਿਧਾ ਤੁਹਾਨੂੰ ਸਾਰੀ ਮਿਲੂਗੀ। ਅਗਰ ਤੁਸੀਂ ਆ ਕੇ ਲਿਜਾਣਾ ਚਾਹੁੰਦੇ ਹੋ ਤਾਂ ਆ ਵੀ ਸਕਦੇ ਹੋ ਜੀ। ਪੀਲੀਆਂ ਵੰਗਾਂ ਦੇ ਵਿੱਚ ਰਾਜਸਥਾਨ ਦਾ ਸ਼ਹਿਰ ਹੈ ਜੀ ਇਹ, ਆਪਣੇ ਹਨੂਮਾਨਗੜ੍ਹ ਤੋਂ ਪੱਚੀ ਕੁ ਕਿਲੋਮੀਟਰ ਇਹ ਦੂਰ ਰਹਿ ਜਾਂਦਾ ਜੀ ਜਦੋਂ ਆਪਾਂ ਇਧਰੋਂ ਪੰਜਾਬ ਕੰਨੀਓਂ ਆਉਂਦੇ ਹਾਂ। ਬਾਕੀ ਰਾਜਸਥਾਨ ਵਾਲੇ ਵੀਰਾਂ ਨੂੰ ਵੀ ਆਪਾਂ ਕਹਿੰਦੇ ਆ ਜੀ, ਸਾਰੇ ਵੀਰ ਇਹਨਾਂ ਨਾਲ ਸੰਪਰਕ ਕਰੋ, ਹਰਿਆਣੇ ਵਾਲੇ ਵੀ ਸੰਪਰਕ ਕਰੋ, ਜਿੱਥੇ ਜਿੱਥੇ ਸਰੋਂ ਦੀ ਬਾਜ਼ਾਰ ਹੈ ਜੀ ਜ਼ਿਆਦਾ ਹੈਗੀ ਹੈ, ਤੁਸੀਂ ਇਹਨਾਂ ਨਾਲ ਸੰਪਰਕ ਕਰੋ ਜੀ ਤੇ ਇਹਨਾਂ ਕੋਲੇ ਆਓ, ਤੁਸੀਂ ਇਹ ਬੀਜ ਲੈ ਕੇ ਜਾਓ ਤੇ ਵੱਧ ਤੋਂ ਵੱਧ ਪੈਦਾਵਾਰ ਇਹਦੀ ਕਰੋ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ ਸਾਰਿਆਂ ਦਾ।